ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭੈਰੋਂ ਮਹੱਲਾ ਪੰਜਵਾਂ। ਜਿਸ ਤੂੰ ਰਾਖੈ ਤਿਸ ਕੌਣ ਮਾਰੈ, ਸਭ ਤੁਝ ਹੀ ਅੰਤਰ ਸਗਲ ਸੰਸਾਰੈ। ਕੋਟ ਉਪਾਵ ਚਿਤਵਤ ਹੈ ਪ੍ਰਾਣੀ, ਸੋ ਹੋਵੈ ਜੇ ਕਰੈ ਚੋਜ ਬਿਡਾਣੀ। ਰਾਖੋ ਰਾਖੋ ਕਿਰਪਾ ਧਾਰੀ, ਤੇਰੀ ਸ਼ਰਨ ਤੇਰਾ ਦਰਬਾਰ। ਰਹਾਉ। ਜਿਨ ਸੇਵਿਆ ਨਿਰਭਉ ਸੁਖ ਦਾਤਾ, ਤਿਨ ਭਉ ਦੂਰ ਕੀਆ ਏਕ ਪਰਾਤਾ। ਜੋ ਤੂੰ ਕਰੈ ਸੋਈ ਪੁਨ ਹੋਏ, ਮਾਰੈ ਨਾ ਰਾਖੈ ਦੂਜਾ ਕੋਇ। ਕਿਆ ਤੂੰ ਸੋਚੈ ਮਾਨਸ ਬਾਣੇ, ਅੰਤਰਜਾਮੀ ਪੁਰਖ ਸੁਜਾਣੈ। ਏਕ ਘਟ ਏਕੋ ਏਕੋ ਆਧਾਰੀ, ਸਭ ਕੇ ਜਾਣੈ ਸਿਰਜਣਹਾਰੀ। ਜਿਸ ਉਪਰ ਨਦਰ ਕਰੇ ਕਰਤਾਰੀ, ਤੇ ਜਨ ਕੈ ਸਭ ਕਾਜ ਸਵਾਰੀ। ਤਿਸ ਕਾ ਰਾਖਾ ਏਕੋ ਸੋਈ, ਜਨ ਨਾਨਕ ਅਪੜੇ ਨਾ ਸਾਕੈ ਕੋਈ। ਭੈਰੋਂ ਮਹੱਲਾ ਪੰਜਵਾਂ। ਤਉ ਘੜੀਐ ਜੇ ਹੋਵੈ ਬਾਹਰ, ਤਉ ਘੜੀਐ ਜੇ ਵਿਸਰੈ ਨਰ ਹਰ। ਤਉ ਘੜੀਐ ਜੇ ਦੂਜਾ ਭਾਇ, ਕਿਆ ਘੜੀਐ ਜਾ ਰਹਿਆ ਸਮਾਇ। ਮਾਇਆ ਮੋਹਿ ਕੜੈ ਕੜ ਪਚਿਆ, ਬਿਨ ਨਾਵੈ ਭਰਮ ਭਰਮਾ ਭਰਮ ਖਪਿਆ। ਰਹਾਉ। ਤਉ ਘੜੀਐ ਜੇ ਦੂਜਾ ਕਰਤਾ, ਤਉ ਘੜੀਐ ਅਨਿਆਇ ਕੋ ਮਰਤਾ। ਤਉ ਘੜੀਐ ਜੇ ਕਿਛ ਜਾਣੈ ਨਾਹੀ, ਕਿਆ ਘੜੀਐ ਜਾ ਭਰਪੂਰ ਸਮਾਈ। ਤਉ ਘੜੀਐ ਜੇ ਕਿਛ ਹੋਇ ਧਿਗਾਣੈ, ਤਉ ਘੜੀਐ ਜੇ ਭੂਲ ਰੰਜਾਣੈ। ਗੁਰ ਕਹਿਆ ਜੋ ਹੋਏ ਸਭ ਪ੍ਰਭ ਤੇ, ਤਬ ਕਾੜਾ ਛੋਡ ਅਚਿੰਤ ਹਮ ਸੋਤੇ। ਪ੍ਰਭ ਤੂੰ ਹੈ ਠਾਕੁਰ ਸਭ ਕੋ ਤੇਰਾ, ਜਿਉ ਭਾਵੈ ਤਿਉ ਕਰੈ ਨਵੇਰਾ। ਦੁਤੀਆ ਨਾਸਤ ਇਕ ਰਹਿਆ ਸਮਾਏ, ਰਾਖੋ ਪੈਜ ਨਾਨਕ ਸਰਣਾਏ। ਭੈਰੋਂ ਮਹੱਲਾ ਪੰਜਵਾਂ। ਬਿਨ ਬਾਜੈ ਕੈਸੋ ਨਿਰਤਕਾਰੀ, ਬਿਨ ਕੰਠੈ ਕੈਸੇ ਗਾਵਨਹਾਰੀ। ਜੀ ਲੈ ਬਿਨਾ ਕੈਸੇ ਬਜੈ ਰਬਾਬ, ਨਾਮ ਬਿਨਾ ਬਿਰਥੇ ਸਭ ਕਾਜੇ। ਨਾਮ ਬਿਨਾ ਕਹੋ ਕੋ ਤਰਿਆ, ਬਿਨ ਸਤਿਗੁਰ ਕੈਸੇ ਪਾਰ ਪਰਿਆ। ਰਹਾਉ। ਬਿਨ ਜਿਹਵਾ ਕਹਾ ਕੋ ਬਕਤਾ, ਬਿਨ ਸਰਬਣਾ ਕਹਾ ਕੋ ਸੁਨਤਾ। ਬਿਨ ਨੇਤਰਾ ਕਹਾ ਕੋ ਪੇਖੈ, ਨਾਮ ਬਿਨਾ ਨਰ ਕਹੀ ਨ ਲੇਖੈ। ਬਿਨ ਵਿਦਿਆ ਕਹਾ ਕੋਈ ਮੰਡਤ, ਬਿਨ ਅਮਰ ਕੈਸੇ ਰਾਜ ਮੰਡਤ। ਬਿਨ ਬੂਝੈ ਕਹਾ ਮਨ ਠਹਿਰਾਨਾ, ਨਾਮ ਬਿਨਾ ਸਭ ਝੂਠ ਜਗ ਬਉਰਾਨਾ। ਬਿਨ ਬੈਰਾਗ ਕਹਾ ਬੈਰਾਗੀ, ਬਿਨ ਹਉ ਤਿਆਗ ਕਹਾ ਕੋ ਤਿਆਗੀ। ਬਿਨ ਪਸ ਪੰਚੇ ਕਹਾ ਮਨ ਚੂਰੇ, ਨਾਮ ਬਿਨਾ ਸਦ ਸਦ ਹੀ ਝੂਰੇ। ਬਿਨ ਗੁਰ ਦੇਖਿਆ ਕੈਸੇ ਗਿਆਨ, ਬਿਨ ਪੇਖੇ ਕੋ ਕੈਸੋ ਧਿਆਨ। ਬਿਨ ਭੈ ਕਥਨੀ ਸਰਬ ਬਿਕਾਰੀ, ਕਹੋ ਨਾਨਕ ਦਰ ਕਾ ਵਿਚਾਰੀ, ਕਹੋ ਨਾਨਕ ਦਰ ਕਾ ਵਿਚਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।